ਗੁਰੂ ਸਾਹਿਬ ਜੀ ਨਿਵਾਜੀ ਪਰਮ ਸਤਿਕਾਰ ਯੋਗ ਸਾਧ ਸੰਗਤ ਜੀ, ਪਿਆਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਕਥਾ, ਲੜੀਵਾਰ ਕਥਾ, ਵਿਆਖਿਆ ਵਿਚਾਰ ਆਪਾਂ ਸਰਵਣ ਕਰ ਰਹੇ ਹਾਂ। ਮੂਲ ਮੰਤਰ ਸਾਹਿਬ ਦੀ ਵਿਚਾਰ ਆਪਾਂ ਕੀਤੀ ਹੈ, ਥੋੜ੍ਹੀ ਜਿਹੀ ਹੋਰ ਵਿਚਾਰ ਕਰਨੀ ਚਾਹਾਂਗੇ। ਮੂਲ ਮੰਤਰ ਸਾਹਿਬ ਦੇ ਵਿੱਚ ਸੰਗਤਾਂ ਦਾ ਕਈਆਂ ਦਾ ਵਿਚਾਰ ਹੈ ਕਿ ਜਪ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ। ਜਪ ਤੋਂ ਬਾਅਦ ਦੀ ਜਿਹੜੀ ਇਹ ਪੰਕਤੀ ਆਉਂਦੀ ਹੈ ਗੁਰੂ ਸਾਹਿਬ ਦੀ ਬਾਣੀ ਦੀ, ਇਹ ਕਹਿੰਦੇ ਵੀ ਜਪਜੀ ਸਾਹਿਬ ਬਾਣੀ ਦਾ ਨਾਮ ਹੈ ਤੇ ਇਹ ਜਿਹੜਾ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ, ਇਹ ਸ਼ਲੋਕ ਹੈ। ਜੇ ਸ਼ਲੋਕ ਹੁੰਦਾ ਤੇ ਇੱਥੇ ਲਿਖਿਆ ਹੁੰਦਾ, ਮਾਫ ਕਰਨਾ, ਮੈਂ ਨਹੀਂ ਕਹਿੰਦਾ ਸਾਰੇ ਵਿਦਵਾਨ ਹੋ ਤੁਸੀਂ, ਸਿਆਣੇ ਹੋ, ਵਿਚਾਰ ਕਰਨੀ ਬਣਦੀ ਹੈ। ਜੇ ਸ਼ਲੋਕ ਹੁੰਦਾ ਤਾਂ ਇੱਥੇ ਲਿਖਿਆ ਹੁੰਦਾ, ਜਿਵੇਂ ਸੁਖਮਨੀ ਸਾਹਿਬ ਵਿੱਚ ਲਿਖਿਆ ਹੋਇਆ, ਤੇ ਇੱਥੇ ਗੁਰੂ ਸਾਹਿਬ ਇੱਥੇ ਵੀ ਲਿਖ ਦਿੰਦੇ ਵੀ ਸ਼ਲੋਕ ਹੈਗਾ। ਹਾਂਜੀ। ਫਿਰ ਸਾਧ ਸੰਗਤ ਜੀ ਬਾਵਨ ਅੱਖਰੀ ਆਪਾਂ ਪੜ੍ਹਦੇ ਹਾਂ, ਉਹਦੇ ਵਿੱਚ ਵੀ ਲਿਖਿਆ ਸ਼ਲੋਕ ਲਿਖਿਆ ਨਾ, ਸ਼ਲੋਕ ਤੋਂ ਸ਼ਲੋਕ ਲਿਖਿਆ, ਪੌੜੀ ਤੱਕ ਜਿਹੜੇ ਵਾਰਾਂ ਆਉਂਦੀਆਂ, ਜਿੰਨੇ ਵੀ ਵਾਰਾਂ ਹੈਗੀਆਂ ਬਾਈ ਵਾਰਾਂ, ਉਹਨਾਂ ਵਿੱਚ ਕੁਛ ਵਾਰਾਂ ਛੱਡ ਕੇ ਤੇ ਵਾਰਾਂ ਦੇ ਵਿੱਚ ਸ਼ਲੋਕ ਮਹੱਲਾ ਤੇ ਨਾਲ ਪੌੜੀ ਤੇ ਮਹੱਲਾ ਪਹਿਲਾ ਵੱਖਰੇ ਵੱਖਰੇ ਲਿਖੇ ਨੇ। ਜੇ ਇਹ ਸ਼ਲੋਕ ਹੁੰਦਾ ਤੇ ਇੱਥੇ ਗੁਰੂ ਸਾਹਿਬ ਜੀ ਲਿਖ ਦਿੰਦੇ। ਹਾਂਜੀ। ਫਿਰ ਸਾਧ ਸੰਗਤ ਜੀ ਗੱਲ ਇਹ ਹੈ, ਦੂਜੀ ਗੱਲ ਬਹੁਤ ਵੱਡੀ ਹੈ, ਬੜੀ ਬਚਨੀ ਗੱਲ ਹੈ, ਬੜੀ ਵਜਨ ਵਾਲੀ ਆ ਕਿ ਦੇਖੋ ਸੰਸਾਰ ਦੇ ਵਿੱਚ ਸਭ ਤੋਂ ਜਿਹੜੀ ਵੱਡੀ ਕੀਮਤੀ ਚੀਜ਼ ਹੈ, ਸਭ ਤੋਂ ਵੱਡੀ ਹੀਰੇ ਮੋਤੀ ਨਹੀਂ ਹੈਗੇ, ਕਰੰਸੀ ਹੈ। ਕਰੰਸੀ ਜਿਹੜੀ ਕਰੰਸੀ ਹੈਗੀ, ਜੇ ਉਹਦੇ ਉੱਤੇ ਮਾਲਕ ਦੇ ਦਸਤਖਤ ਨਾ ਹੋਣਗੇ, ਗਵਰਨਰ ਦੇ ਦਸਤਖਤ ਨਾ ਹੋਣਗੇ, ਉਹਨੂੰ ਉਹਨੂੰ ਚਾਲੂ ਕਰਨ ਵਾਲੇ ਦੇ ਦਸਤਖਤ ਨਹੀਂ ਹੋਣਗੇ ਵੀ ਕਿਹਨੇ ਸ਼ੁਰੂ ਕੀਤੀ ਹੈ, ਕਿਹਨੇ ਇਹ ਕਰੰਸੀ ਚਾਲੂ ਕੀਤੀ ਹੈ। ਹਾਂਜੀ। ਤੇ ਉਹ ਕਰੰਸੀ ਜਿਹੜੀ ਨਕਲੀ ਹੁੰਦੀ ਹੈ, ਉਹ ਸਾਈਨ ਹੁੰਦੇ ਉਹਦੇ ਉੱਤੇ, ਗਵਰਨਰ ਦੇ ਹੁੰਦੇ ਆਪਣੇ, ਦੇਖੋ ਪੜ੍ਹ ਕੇ। ਇੱਥੇ ਗੁਰੂ ਸਾਹਿਬ ਜੀ ਦਾ ਨਾਮ ਹੈ, ਇੱਕ ਮੋਹਰ ਹੈ ਸਤਿਗੁਰਾਂ ਦੀ, ਤੇ ਜੇ ਆਪਾਂ ਇਹਨੂੰ ਨਹੀਂ ਪੜ੍ਹਾਂਗੇ ਤੇ ਇਹ ਕਿਵੇਂ ਇਹ ਕਿਵੇਂ ਮੰਨਿਆ ਜਾਏਗਾ ਵੀ ਇਹ ਸ਼ਲੋਕ ਗੁਰੂ ਨਾਨਕ ਦੇਵ ਮਹਾਰਾਜ ਨੇ ਉਚਾਰਨ ਕੀਤਾ? ਦੱਸੋ, ਕੋਈ ਢੰਗ ਹੈਗਾ ਤੁਹਾਡੇ ਕੋਲ? ਵੀ ਦੇਖੋ ਸਮੇਂ ਦਾ ਕੋਈ ਪਤਾ ਨਹੀਂ, ਕਿਵੇਂ ਜਿਹਾ ਸਮਾਂ ਆ ਸਕਦਾ। ਸਮਝ ਲਓ ਵੀ ਸਭ ਕੁਝ ਗਾਇਬ ਹੋ ਗਿਆ। ਹਾਂਜੀ। ਤੇ ਆ ਉੱਪਰ ਜਿਹੜਾ ਗੁਰੂ ਸਾਹਿਬ ਨੇ ਉਚਾਰਨ ਕੀਤਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਵੀ ਇਹ ਰਹਿ ਗਿਆ ਇਕੱਲਾ, ਇਹ ਤੁਹਾਨੂੰ ਕਿਤੇ ਲੱਭ ਗਿਆ ਕਿਸੇ ਨੂੰ।
ਤੇ ਉਹ ਬੰਦਾ ਕਿਵੇਂ ਪਛਾਣ ਕਰੇਗਾ ਇਹਦੀ ਵੀ ਇਹ ਗੁਰੂ ਨਾਨਕ ਦੇਵ ਮਹਾਰਾਜ ਨੇ ਉਚਾਰਨ ਕੀਤੀ ਹੈ ਇਹ ਬਾਣੀ, ਇਹ ਉਹਨਾਂ ਦੀ ਉਹਨਾਂ ਦੀ ਰਚਨਾ? ਇਹ ਦੱਸੋ ਮੈਨੂੰ, ਸਾਬਤ ਕਰੋ। ਹੁਣ ਆਪਾਂ ਠੀਕ ਰੱਖੇ ਸੰਭਾਲ ਕੇ ਗ੍ਰੰਥ ਆਪਣੇ ਕੋਲ ਹੈਗੇ ਨੇ, ਪਰ ਸਮਾਂ ਬੜਾ ਭਿਆਨਕ ਹੈ। ਹਾਂਜੀ, ਚਾਰੋਂ ਪਾਸੇ ਅੱਗ ਹੀ ਅੱਗ ਖਿਲਰੀ ਪਈ ਹੈ। ਫਿਰ ਦੇਖ ਲਓ ਕਿੰਨੇ ਐਟਮ ਬੰਬ, ਉਹਨਾਂ ਤੋਂ ਸ਼ਕਤੀਸ਼ਾਲੀ ਬੰਬ ਬਣੇ ਹੋਏ ਆ, ਪਰਮਾਣੂ ਅਣੂ ਬੰਬ, ਤੇ ਕੁਝ ਵੀ ਹੋ ਸਕਦਾ। ਕਿਵੇਂ ਸਾਬਤ ਕਰੋਗੇ ਜੇ ਕੱਲ੍ਹ ਨੂੰ ਤੁਸੀਂ ਇਹ ਇਕੱਲੀ ਪੰਕਤੀ ਪੜ੍ਹਦੇ ਹੋ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਵੀ ਇਹੀ ਮੂਲ ਮੰਤਰ ਹੈ ਜੀ। ਕਹਿੰਦੇ ਫਿਰ ਉਹਨਾਂ ਦੂਜਾ ਹਵਾਲਾ ਦਿੰਦੇ ਵੀ ਜਦੋਂ ਰਾਗ ਆਰੰਭ ਹੋਏ ਤੇ ਰਾਗ ਦੇ ਆਰੰਭ ਵਿੱਚ ਇੰਨਾ ਹੀ ਦਿੱਤਾ ਹੋਇਆ। ਉਹ ਗੁਰੂ ਸਾਹਿਬ ਨੇ ਜਿਹੜੀ ਜਿਹੜੀ ਕੀਮਤੀ ਚੀਜ਼ ਹੈ ਬਾਰ-ਬਾਰ ਨਹੀਂ ਬਾਹਰ ਕੱਢੀ ਦੀ ਹੁੰਦੀ। ਇਹ ਜਿਹੜੀ ਮੇਨ ਚੀਜ਼ ਹੈ, ਇਹ ਮੇਨ ਜਿਹੜੀ ਚੀਜ਼ ਹੈ ਗੁਰੂ ਸਾਹਿਬ ਦੀ ਜਿਹੜੀ ਰਚਨਾ, ਇਹ ਜਿਹੜਾ ਮੂਲ ਮੰਤਰ ਸਾਹਿਬ ਹੈ, ਇੱਕ ਵਾਰੀ ਗੁਰੂ ਸਾਹਿਬ ਨੇ ਲਿਖਿਆ, ਬਾਕੀ ਗੁਰੂ ਸਾਹਿਬਾਨਾਂ ਨੇ ਇਹਨਾਂ ਦਾ ਸਤਿਕਾਰ ਕੀਤਾ ਬਾਣੀ ਦਾ। ਬਾਕੀ ਬਾਣੀ ਸਾਰੀ ਸਤਿਕਾਰਯੋਗ ਹੈ, ਪਰ ਜਿਹੜਾ ਮੂਲ ਮੰਤਰ ਸਾਹਿਬ ਜਿਹੜਾ ਹੈਗਾ ਇਹ ਇਹ ਇੱਕ ਇੱਕੋ ਹੀ ਰਚਨਾ ਹੈਗੀ, ਬਾਰ-ਬਾਰ ਨਹੀਂ ਥਾਂ ਥਾਂ ਤੇ ਮੂਲ ਮੰਤਰ ਸਾਹਿਬ ਦਿੱਤੇ ਗਏ ਹੈ ਨਾ, ਕਿਉਂਕਿ ਇਹ ਰਚਨਾ ਜਿਹੜੀ ਹੈਗੀ ਗੁਰੂ ਸਾਹਿਬ ਦੀ, ਇਹ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਰਚਨਾ, ਤੇ ਗੁਰੂ ਸਾਹਿਬ ਨੇ ਆਪਣੀ ਮੋਹਰ ਲਾਈ ਹੈ। ਦੇਖੋ, ਜਪ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਹੁਣ ਜੇ ਇੱਥੇ ਜਪ ਨਾ ਲਿਖਦੇ ਤੇ ਫਿਰ ਕੀ ਹੁੰਦਾ ਵੀ ਕਿਵੇਂ ਹੁੰਦਾ, ਇਹ ਸਾਨੂੰ ਕਿਵੇਂ ਪਤਾ ਲੱਗਦਾ ਵੀ ਇਹ ਬਾਣੀ ਨੂੰ ਜਪਣਾ ਵੀ ਹੈ? ਹਾਂਜੀ, ਹੁਣ ਜਪ ਲਿਖਿਆ ਇਹਦਾ ਮਤਲਬ ਇਹ ਹੈ ਵੀ ਜਪਣਾ ਕਰੋ, ਇਸ ਨੂੰ ਜਪਣਾ ਕਰੋ ਜਿਹੜਾ ਤੁਹਾਨੂੰ ਦੱਸਿਆ, ਇਸ ਨੂੰ ਜਪਣਾ ਕਰੋ ਜਿਹੜਾ ਆਦਿ ਸੱਚ ਹੈ, ਜਿਹੜਾ ਜੁਗਾਦਾਂ ਤੋਂ ਸੱਚ ਹੈ, ਜਿਹੜਾ ਹੁਣ ਵੀ ਸੱਚ ਹੈ, ਅੱਗੇ ਵੀ ਹੋਏਗਾ। ਐ ਨਾਨਕ, ਉਹ ਪਰਮਾਤਮਾ ਸਦਾ ਹੀ ਸੱਚ ਹੈ, ਕਾਇਮ ਹੈ, ਨਵਾਂ ਹੈ, ਨਿਰੋਵਾ ਹੈ। ਉਹ ਪਰਮਾਤਮਾ ਤਾਕਤ ਦਾ ਮਾਲਕ ਹੈ, ਹੋਂਦ ਦਾ ਮਾਲਕ ਹੈ, ਦੁਨੀਆ ਦਾ ਮਾਲਕ ਹੈ, ਸ੍ਰਿਸ਼ਟੀ ਦਾ ਸਿਰਜਣਹਾਰ ਹੈ, ਤੇ ਉਹ ਪਰਮਾਤਮਾ ਸਦੀਵੀ ਕਾਲ ਤੋਂ ਹੈ। ਹੁਣ ਸਦੀਵੀ ਕਾਲ ਤੋਂ ਕਿਵੇਂ ਆ, ਉਹਦੀ ਉਹਦਾ ਕੋਈ ਪ੍ਰਮਾਣ ਦਿਓ, ਤੇ ਪ੍ਰਮਾਣ ਤੇ ਗੁਰੂ ਅਰਜਨ ਦੇਵ ਮਹਾਰਾਜ ਤੋਂ ਹੋਰ ਜ਼ਿਆਦਾ ਚੰਗਾ ਪ੍ਰਮਾਣ ਕੌਣ ਦੇ ਸਕਦਾ? ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਚਨ ਕੀਤਾ, ਪਿਤਾ ਕਾ ਜਨਮ ਕੇ ਜਾਣੈ ਪੂਤ, ਸਗਲ ਪਰੋਈ ਆਪਣੇ ਸੂਤ। ਬੰਦਾ ਉਹ ਭਾਵੇਂ ਜਿੰਨਾ ਮਰਜ਼ੀ ਚਤਰ ਬਣ ਜਾਵੇ, ਪਰ ਜਿਹੜਾ ਪਰਮੇਸ਼ਰ ਹੈ ਜਿਹਨੇ ਬੰਦੇ ਨੂੰ ਸਿਰਜਿਆ, ਤੇ ਉਹਦੇ ਬਾਰੇ ਕਿਵੇਂ ਜਾਣ ਸਕਦਾ? ਆਪਣੇ ਆਪ ਨੂੰ ਕਿਵੇਂ ਦੇਖ ਸਕਦਾ ਬੰਦਾ? ਹਾਂਜੀ, ਦੂਜਿਆਂ ਨੂੰ ਤਾਂ ਦੇਖ ਲੈਂਦੇ ਨੇ ਅੱਖਾਂ ਦੇ ਨਾਲ, ਪਰ ਅੱਖਾਂ ਆਪਣੇ ਆਪ ਨੂੰ ਨਹੀਂ ਦੇਖ ਸਕਦੀਆਂ। ਠੀਕ ਉਸੇ ਤਰ੍ਹਾਂ ਵਾਹਿਗੁਰੂ ਪਰਮਾਤਮਾ ਹਰ ਪਾਸੇ ਵਿਦਵਾਨ, ਬਿਰਾਜਮਾਨ, ਵਿਆਪਕ ਹੈ, ਸਰਬ ਵਿਆਪੀ, ਤੇ ਉਹ ਪਰਮਾਤਮਾ ਦੀ ਹੋਂਦ ਸਦੀਵੀ ਕਾਲ ਤੋਂ ਹੈ। ਹੁਣ ਕਹਿੰਦੇ ਸਦੀਵੀ ਕਾਲ ਕਿੰਨਾ ਕੁ ਹੈ? ਹਾਂਜੀ, ਵੀ ਕਿੰਨੇ ਸਮੇਂ ਦਾ ਮੰਨੀਏ ਸਦੀਵੀ ਕਾਲ? ਹੁਣ ਜਿਵੇਂ ਹੁਣ ਵਿਗਿਆਨਿਕ ਜਿਹੜੇ ਕਹਿੰਦੇ ਵੀ ਅਰਬਾਂ ਖਰਬਾਂ ਕਿੰਨੇ ਅਰਬਾਂ ਸਾਲਾਂ ਤੋਂ ਇਹ ਧਰਤੀ ਬਣਾਈ ਹੈ, ਵੀ ਉਹਨਾਂ ਕੋਲ ਕੀ ਐਸਾ ਠੋਸ ਸਬੂਤ ਹੈ ਕਿ ਉਹ ਸਾਬਤ ਕਰ ਦੇਣਗੇ ਵੀ ਅਰਬਾਂ ਸਾਲਾਂ ਤੋਂ ਬਣੀ ਹੋਈ ਹੈ? ਇੱਕ ਉਹਨਾਂ ਦਾ ਅੰਦਾਜ਼ਾ ਹੀ ਆ। ਅੰਦਾਜ਼ੇ ਨੂੰ ਉਹ ਦੇਖੀ ਦੱਸੀ ਜਾਂਦੇ ਅੰਦਾਜ਼ੇ ਨਾਲ ਵੀ ਇੰਨੇ ਸਾਲਾਂ ਤੋਂ ਧਰਤੀ ਬਣੀ ਹੈ, ਇੰਨੇ ਸਾਲਾਂ ਤੋਂ ਮਨੁੱਖ ਬਣਿਆ। ਪਰ ਜਿਹੜੇ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਜਿਹੜੀ ਲਿਖਿਆ, ਜੋ ਵੀ ਕੁਛ ਲਿਖਿਆ, ਜੋ ਵੀ ਕਥਾਵਾਂ ਲਿਖੀਆਂ, ਕਹਾਣੀਆਂ ਲਿਖੀਆਂ, ਜੋ ਵੀ ਕੁਛ, ਤੇ ਉਹ ਤਾਂ ਸ੍ਰਿਸ਼ਟੀ ਦੇ ਸਿਰਜਣ ਤੇ ਬਾਅਦ ਤੋਂ ਲਿਖੀਆਂ ਸਾਰੀਆਂ, ਵੀ ਸ੍ਰਿਸ਼ਟੀ ਪੈਦਾ ਹੋਣ ਤੋਂ ਬਾਅਦ ਦੀਆਂ ਗੱਲਾਂ ਨੇ। ਹਾਂਜੀ, ਤੇ ਉਹ ਜੇ ਰੱਬ ਨੂੰ ਕਿਸੇ ਨੇ ਦੇਖਿਆ ਨਹੀਂ ਤੇ ਫਿਰ ਉਹਦੇ ਬਾਰੇ ਬਿਆਨ ਕਿਵੇਂ ਕਰ ਸਕਦੇ ਨੇ? ਹਾਂਜੀ, ਤੇ ਜੇ ਨਹੀਂ ਦੇਖਿਆ ਰੱਬ ਨੂੰ ਤੇ ਰੱਬ ਰੱਬ ਨੂੰ ਕਹਿੰਦੇ ਵੀ ਹੈ ਨਹੀਂ, ਤੇ ਫਿਰ ਉਹ ਬਿਨਾਂ ਬਿਨਾਂ ਤੁਸੀਂ ਕਿਸੇ ਸਬੂਤ ਤੋਂ ਇਹ ਕਿਵੇਂ ਸਾਬਤ ਕਰ ਦਿਓਗੇ ਵੀ ਰੱਬ ਹੈ ਨਹੀਂ? ਹਾਂਜੀ, ਤੁਸੀਂ ਹੈਗੇ, ਮੈਂ ਹੈਗਾ, ਇਹ ਸਾਰਾ ਕੁਝ ਹੈਗਾ, ਰੱਬ ਹੈ ਨਹੀਂ। ਇਹ ਕੋਈ ਸਿਆਣਪ ਵਾਲੀ ਗੱਲ ਥੋੜ੍ਹੀ ਹੈਗੀ। ਸਾਡੀ ਹੋਂਦ ਹੋ ਸਕਦੀ ਹੈ ਤੇ ਰੱਬ ਦੀ ਹੋਂਦ ਵੀ ਹੈ। ਕਦੋਂ ਤੋਂ? ਸਦੀਵੀ ਕਾਲ ਤੋਂ। ਹੁਣ ਸਦੀਵੀ ਕਾਲ ਕਦੋਂ ਹੈ? ਹੁਣ ਗੋਲ ਚੱਕਰ ਖਿੱਚ ਦਿਓ, ਇੱਕ ਪੂਰਾ ਗੋਲ ਬਣਾ ਦਿਓ, ਉਹਦਾ ਸਿਰਾ ਕਿੱਥੋਂ ਲੱਭੋਗੇ? ਉਹਦਾ ਕੋਈ ਸਿਰਾ ਨਹੀਂ ਹੁੰਦਾ। ਹੁਣ ਗੋਲ ਚੱਕਰ ਹੈ, ਚੱਕਰ ਚਿੰਨ੍ਹ ਵਰਨ ਜਾਤਰ ਪਾਤ ਨਹਿਨ ਜਿਹ, ਰੂਪ ਰੰਗ ਰੇਖ ਵੇਖੋ ਕਹਿ ਨ ਸਕਤ ਕੇ। ਹਾਂਜੀ, ਤੇ ਉਹ ਗੋਲ ਸਿਰਾ ਚੱਕਰ ਚਿੰਨ੍ਹ, ਚੱਕਰ ਵਰਗਾ ਜਿਹੜਾ ਚਿੰਨ੍ਹ ਪਰਮਾਤਮਾ ਦਾ ਗੋਲ ਸਿਰਾ, ਉਹਦਾ ਕੋਈ ਅੰਤ ਨਹੀਂ ਹੈਗਾ, ਆਦਿ ਅੰਤ ਹੈ ਨਹੀਂ ਨਾ। ਹਾਂਜੀ, ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ, ਸਿਮਰੰਤ ਸੰਤ ਸਰਬਤਰ ਰਮਣ ਨਾਨਕ ਅਗਨਾਸਨ ਜਗਦੀਸ਼ ਹੈ। ਇਹ ਵਿਚਾਰ ਸੁਣੋ ਤੁਸੀਂ, ਆਪਾਂ ਬਹੁਤ ਸਾਰੀ ਕੁੰਡੀਆਂ ਖੋਲਾਂਗੇ ਇਹਦੇ ਵਿੱਚ, ਗੁਰੂ ਨੇ ਆਪੇ ਖੋਲ ਦੇਣੀਆਂ ਨੇ। ਗੁਰੂ ਦੀ ਵਿਚਾਰ ਗੁਰੂ ਆਪ ਕਰਾ ਲੈਂਦਾ ਤੇ ਮਹਾਰਾਜ ਦੇ ਹੁਕਮ ਤੋਂ ਬਿਨਾਂ ਤੇ ਪੱਤਾ ਨਹੀਂ ਹਲਦਾ, ਮਨੁੱਖ ਨੇ ਬੋਲਣਾ ਕਿੱਥੋਂ ਹੈ? ਹਾਂਜੀ, ਤੇ ਜੋ ਪ੍ਰਮਾਤਮਾ ਸਦੀਵੀ ਸੱਚ ਹੈ ਉਸ ਨੂੰ ਜਪਣਾ ਕਰੋ, ਜੋ ਸਦੀਵੀ ਅੱਗੇ ਵੀ ਹੋਵੇਗਾ, ਹੁਣ ਵੀ ਹੈ, ਉਹ ਹਾਜ਼ਰ ਨਾਜ਼ਰ ਹੈ। ਹਾਂਜੀ, ਤੇ ਉਸ ਪਰਮੇਸ਼ਰ ਨੂੰ ਜਪਣਾ ਕਰੋ। ਹੁਣ ਇੱਥੇ ਜਪ ਲਿਖਿਆ, ਹੁਣ ਜਪ ਦੇ ਨਾਲ ਇਹ ਸਾਬਤ ਹੁੰਦਾ ਵੀ ਗੁਰੂ ਸਾਹਿਬ ਕਹਿੰਦੇ ਵੀ ਇਸ ਨੂੰ ਜਪੋ ਜਿਹੜਾ ਤੁਹਾਨੂੰ ਦੱਸ ਰਹੇ ਆ, ਵੀ ਇਸ ਨੂੰ ਜਪੋ। ਸਤਨਾਮ ਉਸੇ ਦਾ ਹੀ ਹੈ, ਹੋਰ ਕਿਸੇ ਦਾ ਨਹੀਂ ਹੈਗਾ। ਕਰਤਾ ਵੀ ਉਹੀ ਹੈ, ਹੋਰ ਕੋਈ ਨਹੀਂ ਹੈਗਾ। ਪੁਰਖ ਵੀ ਉਹੀ ਹੈ। ਹਾਂਜੀ, ਏਕ ਪੁਰਖ ਔਰ ਨਾਰ ਸਬਾਈ, ਏਕ ਪੁਰਖ ਔਰ ਨਾਰ ਸਬਾਈ, ਔਰ ਸਾਰੀਆਂ ਨਾਰੀਆਂ ਨੇ, ਪੁਰਖ ਏਕ ਹੈ। ਨਿਰਭਉ ਹੈ, ਭੈ ਤੋਂ ਰਹਿਤ ਹੈ, ਬੈਰ ਤੋਂ ਰਹਿਤ ਹੈ। ਬੈਰ ਹੈ ਕਿਹਦੇ ਨਾਲ ਕਰੇਗਾ? ਬਣਾਏ ਸਾਰੇ ਉਹਨੇ। ਜੇ ਚਾਹੇ ਤਾਂ ਮਿੰਟਾਂ 'ਚ ਉਹ ਸਕਿੰਟਾਂ ਦੇ ਵਿੱਚ ਸਾਰਿਆਂ ਨੂੰ ਖਤਮ ਕਰ ਸਕਦਾ। ਹਾਂਜੀ, ਫੂਕ ਕਢਾਏ ਢਹਿ ਪਵੇ। ਹਾਂਜੀ, ਫੂਕ ਫੂਕ ਭਰੀ ਹੋਈ ਹੈ ਸਾਰਿਆਂ ਵਿੱਚ, ਕੱਢ ਲਵੇ ਤੇ ਸਾਰੇ ਢਹਿ ਜਾਣਗੇ। ਤੇ ਉਹ ਵੈਰ ਕਿਹਦੇ ਨਾਲ ਕਰੇਗਾ? ਸਭ ਨੂੰ ਸਿਰਜਣਹਾਰ ਹੈ, ਸਭ ਦਾ ਮਾਤਾ ਪਿਤਾ ਹੈ। ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੋ ਘਣੇਰੇ।
ਤੇ ਐਸਾ ਪਰਮੇਸ਼ਰ ਜਿਹੜਾ ਅਕਾਲ ਹੈ, ਕਾਲ ਤੋਂ ਰਹਿਤ ਹੈ, ਤੇ ਗਾਂਹ ਕੀ ਆ ਮੂਰਤ। ਹੁਣ ਇਹ ਸਿਹਾਰੀ ਪੜ੍ਹੋ ਤੇ ਸਿਹਾਰੀ ਨੂੰ ਪੜ੍ਹਨੀ ਪੈਂਦੀ ਹੈ, ਜਿੰਨੀ ਵੀ ਸਿਹਾਰੀ ਹੈ ਭਾਵੇਂ ਆਪਾਂ ਨਹੀਂ ਪੜ੍ਹਦੇ, ਪਰ ਤੁਸੀਂ ਦੇਖੋ ਆਪਣੇ ਆਪਣੇ ਵੀਰਾਂ ਨੂੰ, ਜਿਹੜੇ ਹਿੰਦੂ ਵੀਰ ਹੈ, ਉਹਨਾਂ ਦੀ ਜਿਹੜੀ ਰਮਾਇਣ ਲਿਖੀ ਹੋਈ ਹੈ ਉਹ ਇਸੇ ਤਰ੍ਹਾਂ ਹੀ ਲਿਖੀ ਹੋਈ ਹੈ। ਸਿਹਾਰੀਆਂ ਉਹ ਸਾਰਾ ਕੁਝ ਪੜ੍ਹਦੇ ਆ, ਸਿਹਾਰੀਆਂ ਵੀ ਪੜ੍ਹਦੇ ਆ, ਬਿਹਾਰੀਆਂ ਵੀ ਪੜ੍ਹਦੇ ਆ, ਔਂਕੜ ਦੁਲੱਕੜ ਸਾਰਾ ਕੁਝ ਪੜ੍ਹਦੇ ਆ। ਹਾਂਜੀ, ਤੇ ਆਪਾਂ ਪੜ੍ਹਦੇ ਨਹੀਂ। ਪਰ ਜੇ ਪੜ੍ਹਦੇ ਨਹੀਂ ਤਾਂ ਫਿਰ ਲਾਈਆਂ ਕਾਹਦੇ ਵਾਸਤੇ ਗੁਰੂ ਸਾਹਿਬ ਨੇ? ਬਈ ਹੁਣ ਸਿਹਾਰੀ ਲਾਈ ਲਾਈ ਹੈ ਜਿਹੜੀ ਸਿਹਾਰੀ, ਤੇ ਉਹਦਾ ਉਹਦਾ ਕੋਈ ਉਚਾਰਨ ਤਾਂ ਬਣਦਾ ਹੀ ਹੋਏਗਾ। ਹੁਣ ਥੱਲੇ ਊੜਾ ਲਾਇਆ, ਔਂਕੜ ਲਾਈ, ਹੈ ਜੀ, ਤੇ ਉਹਦਾ ਉਹਦਾ ਉਚਾਰਨ ਤੇ ਕੋਈ ਬਣਦਾ ਹੋਏਗਾ। ਉੱਤੇ ਅਧਕ ਲਾਇਆ, ਕੋਈ ਉਚਾਰਨ ਤੇ ਬਣਦਾ ਹੀ ਹੋਏਗਾ। ਉਚਾਰਨ ਬਣਦਾ ਹੈਗਾ, ਪਰ ਅਸੀਂ ਪੜ੍ਹ ਨਹੀਂ ਪਾਉਂਦੇ। ਹਾਂਜੀ, ਤੇ ਜੇ ਪੜ੍ਹ ਨਹੀਂ ਪਾਉਂਦੇ, ਅਰਥ ਤੇ ਬਣਦਾ ਹੋਏਗਾ ਨਾ, ਤਾਂ ਹੀ ਲਾਈਆਂ। ਹੁਣ ਇਹਦਾ ਮਤਲਬ ਇਹ ਹੋਇਆ ਵੀ ਉਹਦੀ ਕੋਈ ਮੂਰਤ ਵੀ ਨਹੀਂ ਹੈਗੀ। ਮੂਰਤ ਨੂੰ ਆਪਾਂ ਕਹੀਏ ਤੇ ਕਹੀਏ ਮੂਰਤੀ, ਵੀ ਉਹਦੀ ਤੁਸੀਂ ਕੋਈ ਮੂਰਤੀ ਨਹੀਂ ਬਣਾ ਸਕਦੇ, ਕੋਈ ਆਕਾਰ ਨਹੀਂ ਬਣਾ ਸਕਦੇ, ਕੋਈ ਫੋਟੋ ਨਹੀਂ ਬਣਾ ਸਕਦੇ। ਉਹ ਪਰਮਾਤਮਾ ਨੂੰ ਤੁਸੀਂ ਦੱਸ ਨਹੀਂ ਸਕਦੇ ਵੀ ਇਹਦੇ ਵਰਗਾ ਹੈ, ਇਸ ਤਰ੍ਹਾਂ ਉਹਦੇ ਬਾਰੇ ਕੋਈ ਡਰਾਇੰਗ ਨਹੀਂ ਬਣਾ ਸਕਦੇ ਤੁਸੀਂ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਵੀ ਉਹਦਾ ਕਾਲ ਵੀ ਨਹੀਂ ਹੈ। ਕਾਲ ਕਿਉਂ ਹੋਵੇ ਵੀ ਉਹੀ ਪਰਮਾਤਮਾ ਆਪ ਹੀ ਤੇ ਹੈਗਾ। ਹੈ ਜੀ, ਉਹ ਅਕਾਲ ਹੈ, ਕਾਲ ਤੋਂ ਰਹਿਤ ਹੈ। ਕਾਲ ਤੇ ਉਹਨੇ ਪੈਦਾ ਵੀ ਕੀਤਾ। ਕਾਲ ਪਾਏ ਬ੍ਰਹਮਾ ਵਪਧਰਾ, ਕਾਲ ਪਾਏ ਸ਼ਿਵ ਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਤੇ ਕਾਲ ਤੇ ਰੱਬ ਨੇ ਬਣਾਇਆ, ਵਾਹਿਗੁਰੂ ਨੇ ਕਾਲ ਨੂੰ ਬਣਾਇਆ, ਤੇ ਕਾਲ ਨੇ ਫਿਰ ਗਾਂਹ ਸਾਰੇ ਸਿਰਜੇ, ਬ੍ਰਹਮਾ ਵੀ, ਵਿਸ਼ਨੂੰ ਵੀ, ਮਹੇਸ਼ ਵੀ, ਸਾਰੇ ਕਾਲ ਨੇ ਬਣਾਏ ਆ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਵੀ ਉਹਦੀ ਕੋਈ ਮੂਰਤ ਨਹੀਂ ਬਣਾ ਸਕਦਾ, ਉਹ ਪ੍ਰਮਾਤਮਾ ਅਕਾਲ ਹੈ। ਕਿਉਂਕਿ ਜਿਹਦੀ ਮੂਰਤ ਬਣ ਗਈ, ਜਿਹਦਾ ਆਕਾਰ ਬਣ ਗਿਆ, ਉਹਨੇ ਉਹਨੇ ਫਿਰ ਇੱਕ ਦਿਨ ਤੇ ਢਹਿ ਜਾਣਾ। ਭਾਵੇਂ ਕੋਈ ਮਹਿਲ ਹੋਵੇ, ਭਾਵੇਂ ਕੋਈ ਮਕਾਨ ਹੋਵੇ, ਭਾਵੇਂ ਕੋਈ ਵੱਡਾ ਆਕਾਰ ਹੋਵੇ, ਵੱਡੀ ਵਸਤੂ ਹੋਵੇ, ਲੋਹਾ ਹੋਵੇ, ਤਾਂਬਾ ਹੋਵੇ, ਸੋਨਾ ਹੋਵੇ, ਹੀਰਾ ਹੋਵੇ। ਸਭ ਤੋਂ ਕਠਿਨ ਜਿਹੜੀ ਆ ਉਹ ਹੀਰਾ, ਕਠੋਰ ਹੈ, ਪਰ ਹੀਰਾ ਹੀਰਾ ਬੇਧਿਆ ਸਭ ਤੋਂ ਕਠੋਰ ਹੈ, ਪਰ ਉਹਨੂੰ ਵੀ ਇੱਕ ਦਿਨ ਵਿਸਣਾ ਪਏਗਾ, ਖਤਮ ਹੋਣਾ ਪਏਗਾ, ਸਭ ਕੁਝ ਖਤਮ ਹੋ ਜਾਏਗਾ ਜਿਹਦਾ ਆਕਾਰ ਬਣਿਆ ਹੋਇਆ। ਵੀ ਆਕਾਰ ਵਿੱਚ ਜਿਹੜੀ ਵਸਤੂ ਆ ਗਈ ਹੈ, ਪਦਾਰਥ ਆ ਗਿਆ, ਕੋਈ ਜੀਵ ਆ ਗਿਆ, ਇੱਕ ਦਿਨ ਖਤਮ ਹੋ ਜਾਏਗਾ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਉਹਦੀ ਕੋਈ ਮੂਰਤ, ਉਹਦਾ ਕੋਈ ਆਕਾਰ ਨਹੀਂ ਬਣਾ ਸਕਦਾ, ਉਹਦੀ ਕੋਈ ਡਰਾਇੰਗ ਨਹੀਂ ਬਣਾ ਸਕਦਾ। ਉਹ ਪਰਮਾਤਮਾ ਅਜੂਨੀ ਹੈ, ਜੂਨੀਆਂ ਤੋਂ ਰਹਿਤ ਹੈ, ਜੂਨੀ ਵਿੱਚ ਨਹੀਂ ਆਉਂਦਾ, ਜਨਮ ਵਿੱਚ ਨਹੀਂ ਆਉਂਦਾ। ਜੇ ਜਨਮ ਹੋਏਗਾ ਤੇ ਮੌਤ ਵੀ ਹੋਏਗੀ। ਹੈ ਜੀ, ਜਨਮ ਮਰਨ ਦੁੱਖ ਭਾਰੀ ਲਿਖਿਆ ਨਾ ਗੁਰੂ ਸਾਹਿਬ ਨੇ। ਤੇ ਜਨਮ ਮਰਨ ਦੁੱਖ ਭਾਰੀ, ਜੇ ਜਨਮ ਹੋਏਗਾ ਤੇ ਮੌਤ ਵੀ ਹੋਏਗੀ। ਸੈਭੰਗ ਫਿਰ ਕਿੱਥੋਂ ਆਇਆ, ਕਿਵੇਂ ਹੋ ਗਿਆ? ਦੇਖੋ ਸਵਾਲ ਪੈਦਾ ਹੁੰਦੇ ਨੇ, ਕਿੱਥੋਂ ਆਇਆ, ਕਿਵੇਂ ਹੋ ਗਿਆ, ਕਿਵੇਂ ਪੈਦਾ ਹੋਇਆ, ਕਿਵੇਂ ਬਣਿਆ? ਤੇ ਗੁਰੂ ਸਾਹਿਬ ਜੀ ਕੇ ਸੈਭੰਗ ਆਪਣੇ ਆਪ ਤੋਂ ਪ੍ਰਗਟ ਹੈ। ਸਵੈੰਭਵ ਕਹਦੇ ਉਹਨੂੰ, ਸਵੈੰਭਵ।
ਸਵੈੰਭਵ ਉਹਨੂੰ ਕਿਹਾ ਗਿਆ। ਤੇ ਇੱਥੇ ਗੁਰੂ ਸਾਹਿਬ ਨੇ ਆਪਣੀ ਆਪਣੀ ਭਾਸ਼ਾ ਦੇ ਵਿੱਚ, ਪੰਜਾਬੀ ਲੈਂਗੁਏਜ ਸਾਡੀ ਮਾਤਰ ਭਾਸ਼ਾ, ਇਹਦੇ ਵਿੱਚ ਗੁਰੂ ਸਾਹਿਬ ਕਹਿੰਦੇ ਸੈਭੰ, ਆਪਣੇ ਆਪ ਤੋਂ ਪ੍ਰਗਟ ਹੈ। ਸਵੈੰਭਵ, ਸਵੈੰਭਵ ਦਾ ਮਤਲਬ ਹੈ ਆਪਣੇ ਆਪ ਤੋਂ ਪ੍ਰਗਟ। ਤੇ ਇਸ ਲਫ਼ਜ਼ ਨੂੰ ਆਪਾਂ ਵਿਸਤਾਰ ਕਰੀਏ ਤਾਂ ਸਵੈੰਭਵ ਆਪਣੇ ਆਪ, ਇਹਨੂੰ ਕਹਿੰਦੇ ਸੈਭੰ। ਜਿਵੇਂ ਪੰਜਾਬੀ ਦੇ ਵਿੱਚ ਤੇ ਹਿੰਦੀ ਵਿੱਚ ਬੜਾ ਫਰਕ ਹੈ ਤੇ ਸੰਸਕ੍ਰਿਤ 'ਚ ਤੇ ਬਹੁਤ ਜ਼ਿਆਦਾ ਫਰਕ ਹੈ। ਬਹੁਤ ਸਾਰੇ ਲਫ਼ਜ਼ ਨੇ ਮਿਲਦੇ ਜੁਲਦੇ ਨੇ ਜਿਹੜੇ ਆਪਾਂ ਵੀ ਪੜ੍ਹਦੇ ਹਾਂ ਤੇ ਹਿੰਦੀ ਵਿੱਚ ਵੀ ਪੜ੍ਹੇ ਜਾਂਦੇ ਨੇ। ਤੇ ਇਹ ਜਿਹੜੀ ਭਾਸ਼ਾ ਜਿਹੜੀ ਆਪਾਂ ਸਾਰੇ ਰਲ ਮਿਲ ਕੇ ਰਹਿੰਦੇ ਹਾਂ ਇੱਥੇ, ਹਾਂਜੀ। ਹੁਣ ਪੰਜਾਬ ਦੇ ਵਿੱਚ ਹਰ ਤਰ੍ਹਾਂ ਦੇ ਧਰਮ ਇੱਥੇ ਪੈਦਾ ਹੋਏ ਨੇ। ਇੱਥੇ ਹਿੰਦੂ ਵੀ ਸੀਗੇ, ਮੁਸਲਮਾਨ ਵੀ ਸੀਗੇ, ਉਹਨਾਂ ਦੀ ਭਾਸ਼ਾ ਵੀ ਸੀ। ਤੇ ਗੁਰੂ ਸਾਹਿਬ ਨੇ ਐਸੀ ਐਸੀ ਇੱਕ ਮਹਾਰਾਜ ਨੇ ਐਸੀ ਇੱਕ ਸ਼ੈਲੀ ਪ੍ਰਗਟ ਕੀਤੀ ਵੀ ਹਰ ਕੋਈ ਸਮਝ ਜਾਏ ਤੇ ਹਰ ਕੋਈ ਪੜ੍ਹ ਲਵੇ। ਇਸ ਕਰਕੇ ਮਹਾਰਾਜ ਜੀ ਨੇ ਗੁਰਮੁਖੀ ਉਚਾਰਨ ਕੀਤੀ ਹੈ। ਫਿਰ ਕਹਿੰਦੇ ਗੁਰ ਪ੍ਰਸਾਦ ਕਿਵੇਂ ਪ੍ਰਾਪਤ ਹੋਵੇ ਤੇ ਗਿਆਨ ਕਿਵੇਂ ਹੋਵੇਗਾ? ਗੁਰੂ ਦੀ ਕਿਰਪਾ ਦੇ ਨਾਲ। ਸੋ ਇੱਥੇ ਸਾਧ ਸੰਗਤ ਜੀ, ਮੈਂ ਆਪ ਜੀ ਦੇ ਨਾਲ ਦਾਸ ਇਹ ਬੇਨਤੀ ਕਰਦਾ ਵੀ ਇਹ ਜਿਹੜਾ ਮੂਲ ਮੰਤਰ ਸਾਹਿਬ ਹੈ, ਇਹਦੀ ਇਹਦੀ ਵਿਚਾਰ ਜਿਹੜੀ ਹੈ ਬੜੀ ਬੜੀ ਹੀ ਡੂੰਘੀ ਹੈ ਤੇ ਕੋਈ ਇਹ ਨਹੀਂ ਵੀ ਆਪਾਂ ਕੋਈ ਇਹਦੀ ਵਿਚਾਰ ਸੰਪੂਰਨ ਕਰ ਦਿੱਤੀ ਹੈ। ਇਹ ਤੇ ਵਿਚਾਰ ਕੋਈ ਕਰ ਨਹੀਂ ਸਕਦਾ, ਗੁਰੂ ਸਾਹਿਬ ਆਪ ਹੀ ਜਾਣਦੇ ਨੇ, ਹਨਾ। ਕਰਤੇ ਕੀਮਤ ਕਰਤਾ ਜਾਣਾ, ਕਹਿ ਜਾਣਾ ਗੁਰੂ ਸੂਰਾ, ਗੁਰੂ ਜਾਣਦਾ ਕੀ ਵਿਚਾਰ ਹੈ। ਪਰ ਵਿਚਾਰ ਇਹ ਹੈ, ਇਹ ਤੇ ਸਾਰੇ ਮੰਨੋਗੇ ਤੁਸੀਂ, ਇਹ ਮੰਨਣੀ ਪਏਗੀ ਵੀ ਜੇ ਗੁਰੂ ਨਾਨਕ ਦਾ ਨਾਮ ਤੁਸੀਂ ਨਾ ਲਓਗੇ, ਵੀ ਮੂਲ ਮੰਤਰ ਨੂੰ ਤੁਸੀਂ ਕਹੋਗੇ ਵੀ ਇਹ ਹੈਗਾ ਇੱਥੇ ਮੂਲ ਮੰਤਰ ਖਤਮ ਹੁੰਦਾ, ਤੇ ਅੱਗੇ ਵੀ ਇੱਕ ਆ ਗਿਆ, ਦੇਖੋ ਤੁਸੀਂ ਅੱਗੇ ਵੀ ਏਕਾ ਲਿਖਿਆ, ਸੋਚਿਆ ਸੋਚ ਨਾ ਹੋਵੀ ਜੇ ਸੋਚੀ ਲਖਵਾਰ। ਇਹ ਪੌੜੀ ਜਿਹੜੀ ਹੈ ਜਦੋਂ ਖਤਮ ਹੁੰਦੀ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ, ਨਾਲ ਇੱਥੇ ਵੀ ਏਕਾ ਲਿਖਿਆ, ਤਾਂ ਕੀ ਮੰਨੀਏ? ਪਹਿਲੀ ਪੌੜੀ ਉਹ ਹੈ ਜਾਂ ਪਹਿਲੀ ਪੌੜੀ ਇਹ ਹੈ? ਇਸ ਕਰਕੇ ਉਹ ਮੂਲ ਮੰਤਰ ਸਾਹਿਬ ਹੈ, ਜਿੱਥੇ ਏਕਾ ਲਿਖਿਆ ਨਾ ਉੱਥੇ ਮੂਲ ਮੰਤਰ ਸਾਹਿਬ ਹੈ, ਉੱਥੋਂ ਤੱਕ। ਤੇ ਜੇ ਨਾ ਹੈਗਾ ਤੇ ਫਿਰ ਤੁਸੀਂ ਇਹ ਦੱਸੋ ਵੀ ਕੋਈ ਐਵੇਂ ਜਿਹਾ ਸਿੱਖ ਮੈਨੂੰ ਦੱਸੋ ਵੀ ਹੱਥ ਖੜਾ ਕਰਕੇ ਤੁਸੀਂ ਦੱਸੋ ਵੀ ਜਿਹਨੇ ਜਪਜੀ ਸਾਹਿਬ ਦਾ ਪਾਠ ਮੂਲ ਮੰਤਰ ਤੋਂ ਬਿਨਾਂ ਕੀਤਾ ਹੋਵੇ। ਹੁਣ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ ਤੇ ਕੋਈ ਜ਼ਰੂਰੀ ਥੋੜ੍ਹੀ ਤੁਸੀਂ ਮੂਲ ਮੰਤਰ ਪੜ੍ਹਦੇ ਹੋ, ਕੋਈ ਨਹੀਂ ਪੜ੍ਹਦਾ। ਹਾਂਜੀ, ਹੋਰ ਵੀ ਪਾਠ ਕਰਦੇ ਹਾਂ, ਕਿੰਨੀ ਬਾਣੀਆਂ ਪੜ੍ਹਦੇ ਹਾਂ, ਕੋਈ ਨਹੀਂ ਪੜ੍ਹਦਾ ਮੂਲ ਮੰਤਰ ਸਾਹਿਬ। ਤੇ ਫਿਰ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ, ਫਿਰ ਮੂਲ ਮੰਤਰ ਕਿਉਂ ਪੜ੍ਹਦੇ ਹੋ? ਇਹਦਾ ਮਤਲਬ ਇਹ ਹੈ ਵੀ ਮੂਲ ਮੰਤਰ ਸਾਹਿਬ ਦੇ ਨਾਲ ਹੀ ਇਹ ਬਾਣੀ ਸਾਰੀ ਹੈ, ਇਕੱਠੀ ਹੈ। ਜਪਜੀ ਸਾਹਿਬ ਦਾ ਅਰਥ ਹੀ ਮੂਲ ਮੰਤਰ ਸਾਹਿਬ ਤੋਂ ਸ਼ੁਰੂ ਹੁੰਦਾ ਹੈ, ਪਰ ਮੂਲ ਮੰਤਰ ਇੱਕ ਜਪਜੀ ਸਾਹਿਬ ਦਾ ਅੰਗ ਹੈਗਾ ਤੇ ਇੱਕ ਇੱਕ ਵੱਖਰਾ ਆਪਣੀ ਇਹਦੀ ਬੁਨਿਆਦ ਹੈ। ਹਾਂਜੀ, ਤੇ ਗੁਰੂ ਨਾਨਕ ਦੇ ਨਾਮ ਤੋਂ ਬਿਨਾਂ ਇਹਨੂੰ ਪੜ੍ਹਨਾ ਨਹੀਂ ਚਾਹੀਦਾ। ਮੈਂ ਤਾਂ ਇਹ ਬੇਨਤੀ ਕਰਾਂਗਾ ਸਾਰਿਆਂ ਨੂੰ, ਦੇਖੋ ਗੁਰੂ ਨਾਨਕ ਦੇ ਨਾਮ ਦਾ ਬੜਾ ਮਹਾਤਮ ਹੈ, ਕੋਈ ਛੋਟਾ ਮੋਟਾ ਨਹੀਂ ਹੈ।
ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤਾਂ ਇੱਥੋਂ ਤੱਕ ਵਰਣਨ ਕਰ ਦਿੱਤਾ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭ ਵਾਸ ਨਾ ਪਰਿਆ ਰੇ। ਨਾਮ ਦੀ ਕਲਾ, ਹਾਂਜੀ, ਪ੍ਰਗਟ ਭਈ ਸਗਲੇ ਜੁਗੰਤਰ ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਦੀ ਵਡਿਆਈ ਤੇ ਸਾਰੇ ਪਾਸੇ ਪ੍ਰਗਟ ਹੋ ਗਈ। ਆਪਾਂ ਤੇ ਅਰਦਾਸ 'ਚ ਨਾਮ ਲੈਂਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਮੂਲ ਮੰਤਰ ਸਾਹਿਬ ਵੀ ਪਿਆਰਿਓ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਤੱਕ ਪੜ੍ਹਿਆ ਕਰੋ। ਬੇਨਤੀ ਹੈ ਸਾਰਿਆਂ ਨੂੰ ਕਿ ਇਸ ਤਰ੍ਹਾਂ ਗੁਰੂ ਸਾਹਿਬ ਦਾ ਜਿਹੜਾ ਨਾਮ ਵੀ ਜਪ ਹੋਏਗਾ ਤਾਂ ਮਹਾਤਮ ਪੂਰਾ ਪ੍ਰਾਪਤ ਹੋਏਗਾ। ਹਾਂਜੀ, ਇਹਦਾ ਪੂਰਾ ਫਲ ਪ੍ਰਾਪਤ ਹੋਏਗਾ। ਨਾਲੇ ਦੇਖੋ ਬਾਣੀ ਇੱਕ ਗੁਰੂ ਸਾਹਿਬ ਦਾ ਨਾਮ ਜਿਹੜਾ ਹੈਗਾ, ਇੱਕ ਮੋਹਰ ਲੱਗੀ ਹੈ ਬਾਣੀ ਤੇ ਕਿ ਗੁਰੂ ਨਾਨਕ ਦੇਵ ਮਹਾਰਾਜ ਨੇ ਉਚਾਰਨ ਕੀਤੀ ਹੈ। ਜਿਸ ਤਰ੍ਹਾਂ ਮੁਸਲਮਾਨ ਵੀਰਾਂ ਦੇ ਧਰਮ ਦੇ ਵਿੱਚ ਜਿਹੜਾ ਕਲਮਾ ਜਿਹੜਾ ਹੈਗਾ ਉਹ ਤੇ ਮੁਹੰਮਦ ਸਾਹਿਬ ਦਾ ਨਾਮ ਹੈ, ਮੁਹੰਮਦ ਸਾਹਿਬ ਦਾ ਨਾਮ ਹੈ। ਵੀ ਮੁਹੰਮਦ ਸਾਹਿਬ ਨੇ ਕਿਹਾ ਕਿ ਮੈਂ ਗਵਾਹੀ ਦੇਨਾ ਕਿ ਰੱਬ ਤੋਂ ਬਿਨਾਂ ਕੋਈ ਪੂਜਣ ਯੋਗ ਨਹੀਂ ਹੈ, ਹਾਂਜੀ, ਇਬਾਦਤ ਕਰਨ ਯੋਗ ਨਹੀਂ ਹੈ, ਮੈਂ ਇਹ ਗੱਲ ਦੀ ਗਵਾਹੀ ਦਿੰਦੀ ਹਾਂ। ਤੇ ਗੁਰੂ ਸਾਹਿਬ ਜੀ ਇਸ ਗੱਲ ਦੀ ਗਵਾਹੀ ਦਿੰਦੇ ਪਏ ਹੈ ਵੀ ਉਹ ਪਰਮਾਤਮਾ ਹੈ, ਆ ਹੁਣ ਵੀ ਹੈ, ਅੱਗੇ ਨੂੰ ਹੋਏਗਾ, ਪਹਿਲਾਂ ਤੋਂ ਵੀ ਹੈ। ਉਹ ਉਹਦਾ ਜਿਹੜਾ ਇਹ ਸਾਰਾ ਸਰੂਪ ਹੈ, ਉਹਦਾ ਦਰਸ਼ਨ ਹੈ, ਉਹਦਾ ਦੀਦਾਰ ਹੈ। ਇਹ ਜਿਹੜਾ ਇੱਕ ਓੰਕਾਰ ਹੈ ਨਾ, ਇਹ ਗੁਰੂ ਦਾ ਰੂਪ ਹੈ ਪਰਮੇਸ਼ਰ ਦਾ। ਜੇ ਤੁਸੀਂ ਇਹਨੂੰ ਦੇਖੋਗੇ ਮੁਕਤ ਹੋ ਜਾਓਗੇ, ਹਾਂਜੀ, ਜਨਮ ਮਰਨ ਦੇ ਬੰਧਨ ਕੱਟੇ ਜਾਣਗੇ। ਇਸ ਕਰਕੇ ਪਿਆਰਿਓ ਇਹ ਮੂਲ ਮੰਤਰ ਸਾਰਾ ਪੜ੍ਹਿਆ ਕਰੋ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਤੇ ਜਿਹੜੀ ਪਹਿਲੀ ਪੌੜੀ ਦੀ ਵਿਚਾਰ ਆਪਾਂ ਕੱਲ੍ਹ ਨੂੰ ਕਰਾਂਗੇ। ਹਾਂਜੀ, ਭੁੱਲਾਂ ਚੁੱਕਾਂ ਦੀ ਖਿਮਾ ਕਰ ਦਿਓ, ਤੁਸੀਂ ਸਿਆਣੇ ਹੋ। ਹਾਂਜੀ, ਦਾਸ ਭੁੱਲਣ ਯੋਗ ਹੈ ਤੇ ਸੰਗਤ ਤੇ ਗੁਰੂ ਬਖਸ਼ਣ ਯੋਗ ਹੈ। ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।